ਬਹੁਜਨ ਸਮਾਜ ਪਾਰਟੀ ਦਾ ਅੱਜ ਨੂਰਮਹਿਲ ਦੇ ਵਿੱਚ ਦਫ਼ਤਰ ਖੁੱਲ੍ਹ ਗਿਆ। ਵੱਡੀ ਭੀੜ, ਵੱਡਾ ਇਕੱਠ ਤੁਹਾਡੇ ਸਾਹਮਣੇ ਤਸਵੀਰਾਂ 'ਚ, ਸਿੱਧੀਆਂ ਲਾਈਵ ਤਸਵੀਰਾਂ ਤੁਹਾਡੇ ਤੱਕ ਅਸੀਂ ਪਹੁੰਚਾ ਰਹੇ ਹਾਂ। ਤਾਂ ਆਪਾਂ ਦੇ ਬਲਵਿੰਦਰ ਸਿੰਘ ਜੀ, ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ ਜੀ ਕਿ ਅੱਜ ਨੂਰਮਹਿਲ ਦੇ ਵਿੱਚ ਵੀ ਦਫ਼ਤਰ ਦੀ ਓਪਨਿੰਗ ਕਰ ਚੁੱਕੇ ਹੋ।
ਹਾਂਜੀ, ਧੰਨਵਾਦ ਜੀ। ਸਾਰਾ ਪਾਰਟੀ ਕੇਡਰ 'ਚ ਬਹੁਤ ਉਤਸ਼ਾਹ ਹੈ ਔਰ ਆਪ ਹੀ ਸਾਰੇ ਪ੍ਰਬੰਧ ਕਰ ਰਿਹਾ ਹੈ ਜੀ।
ਸਰ, ਦੂਜਾ ਸਵਾਲ ਮੇਰਾ ਹੈ ਕਿ ਅਕਸਰ ਲੋਕ ਮੈਨੂੰ ਪੁੱਛਦੇ ਆ, ਕਹਿੰਦੇ ਕਿ ਪੰਪਲੇਟ ਦੇ ਉੱਤੇ ਲਿਖਿਆ ਤਾਂ ਪੁੱਛੋ ਜ਼ਰੂਰ, ਕਹਿੰਦੇ ਕਿ ਖੂਬੀਆਂ ਸਾਰੀਆਂ, ਕਹਿੰਦੇ ਪੱਤਰਕਾਰ ਵੀ ਹੈ, ਵਕੀਲ ਵੀ ਹੈ, ਕਹਿੰਦੇ ਲੀਡਰ ਵੀ ਬਣ ਗਿਆ, ਤੇ ਕਦੋਂ ਕਹਿੰਦੇ ਜਿੱਤ ਕੇ ਤਾਂ ਪਹਿਲਾਂ ਕਿਹੜੇ ਮੁੱਦੇ ਚੱਕਣਗੇ?
ਦੇਖੋ, ਜੋ ਵੀ ਜਲੰਧਰ ਦੇ ਲੋਕਾਂ ਲਈ ਬਿਹਤਰੀ ਕਰਨ ਕੀਤੀ, ਜਿਸ ਤਰ੍ਹਾਂ ਵੀ ਉਹਨਾਂ ਦੀ ਬਿਹਤਰੀ ਹੋਣੀ ਆ, ਜਿੱਦਾਂ ਵੀ ਇੱਕ ਬੰਦੇ ਦੀ ਜ਼ਿੰਦਗੀ, ਇੱਕ ਸਮਾਜ ਆ ਔਰ ਬੰਦੇ ਦੀ ਜ਼ਿੰਦਗੀ ਵਧੀਆ ਬਣਾਉਣ ਲਈ ਜੋ ਵੀ ਕੀਤਾ ਜਾਣਾ ਚਾਹੀਦਾ, ਚਾਹੇ ਉਹਦੀ ਸਿੱਖਿਆ ਦੇ ਕੰਮ ਆ, ਚਾਹੇ ਸਿਹਤ ਦੇ ਲਈ ਆ, ਚਾਹੇ ਪ੍ਰਸ਼ਾਸਨਿਕ ਸੁਧਾਰਾਂ ਦਾ ਮਸਲਾ ਆ, ਸਾਫ਼ ਹਵਾ ਪਾਣੀ ਦਾ ਮਸਲਾ ਆ, ਕ੍ਰਾਈਮ ਫਰੀ ਜਿਸ ਤਰ੍ਹਾਂ ਸਿਟੀ ਇੱਕ ਰਹਿਣੀ ਚਾਹੀਦੀ, ਔਰਤਾਂ ਦੀ ਸੁਰੱਖਿਆ ਦਾ ਮਸਲਾ, ਜੋ ਵੀ ਯਾਨੀ ਕਰਨਾ ਬਣਦਾ ਉਹ ਅਸੀਂ ਕਰਾਂਗੇ ਸਾਰੇ।
ਸਰ, ਦੂਜੀ ਗੱਲ ਇਹ ਹੈ ਕਿ ਕਹਿੰਦੇ ਕਿ ਕੋਈ ਵੀ ਸਮਾਜ ਹੈ, ਕਹਿੰਦਾ ਕਿ ਉਹ ਆਪਣੇ ਸਮਾਜ ਨੂੰ ਪਿਆਰ ਕਰਦਾ। ਗੱਲ ਹੈ ਕਿ ਪੰਜਾਬ ਪੁਲਿਸ ਪੰਜਾਬ ਪੁਲਿਸ ਨੂੰ ਪਿਆਰ ਕਰਦੀ ਹੈ। ਤੁਹਾਡੇ 'ਚ ਗੁਣ ਸਾਰਾ ਹੈ ਤੇ ਪੱਤਰਕਾਰ ਵੀ ਤੁਸੀਂ ਹੋ, ਪਰ ਅੱਜ ਕੋਈ ਪੱਤਰਕਾਰ ਭਾਈਚਾਰੇ ਨੂੰ ਵੀ ਸੁਨੇਹਾ ਦੇਣਾ ਚਾਹੋਗੇ?
ਨਹੀਂ, ਦੇਖੋ, ਪੱਤਰਕਾਰ ਭਾਈਚਾਰਾ ਪਹਿਲੀ ਗੱਲ ਤੇ ਇਹ ਆ ਵੀ ਮੈਂ ਕਹਿੰਦਾ ਹੁੰਦਾ ਵੀ ਜਿੱਦਾਂ ਕੱਲ੍ਹ ਵੀ ਮੈਂ ਕਿਹਾ, ਉਹ ਕਹਿੰਦੇ ਵੀ ਤੁਸੀਂ ਕਿੱਦਾਂ ਆ ਗਏ? ਮੈਂ ਕਿਹਾ ਅਸੀਂ ਪੱਤਰਕਾਰ ਸੀ ਇਸ ਕਰਕੇ ਅਸੀਂ, ਮੈਂ ਕਿਹਾ ਪੱਤਰਕਾਰਾਂ ਸੁਭਾਅ ਹੁੰਦਾ ਵੀ ਲੜਾਈ ਕਿਸੇ ਦੀ ਹੁੰਦੀ ਆ ਤਾਂ ਆਪਣੇ ਗਲ ਪਾਉਂਦੇ ਹੁੰਦੇ ਆ। ਤੇ ਇਸ ਕਰਕੇ ਵੀ ਪੱਤਰਕਾਰ ਉਹ ਜਨੂੰਨੀ ਜਿਹੜਾ ਇੱਕ ਭਾਈਚਾਰਾ ਆ ਜਿਹੜਾ ਦੂਜਿਆਂ ਦੀ ਲੜਾਈ ਲੜਦਾ। ਤੇ ਇਸ ਕਰਕੇ ਪੱਤਰਕਾਰ ਦੇ ਤੌਰ ਤੇ ਮੈਂ ਸਾਰਾ ਇੱਕ ਪੱਤਰਕਾਰ ਭਾਈਚਾਰਾ, ਉਹਨਾਂ ਦੀ ਭਾਵਨਾਵਾਂ ਕੀ ਹੁੰਦਾ, ਉਹਨਾਂ 'ਚ ਕਿੱਦਾਂ ਦਾ ਜਨੂੰਨ ਹੈਗਾ ਲੋਕਾਂ ਦੇ ਮੁੱਦਿਆਂ ਤੇ ਲੜਨ ਦਾ ਤੇ ਉਹਨਾਂ ਦੀਆਂ ਮੁਸ਼ਕਲਾਂ ਕੀ ਆ। ਤੇ ਇਸ ਕਰਕੇ ਅਸੀਂ ਇਹੀ ਮੈਂ ਕਹਿਣਾ ਚਾਹੁੰਦਾ ਵੀ ਤੁਸੀਂ ਜੋ ਸੇਵਾ ਕਰ ਰਹੇ ਹੋ ਉਸ ਤੇ ਡਟੇ ਰਹੋ ਤੇ ਤੁਹਾਡਾ ਜਿਹੜਾ ਭਰਾ ਹੈ ਇੱਕ ਪੱਤਰਕਾਰ ਆ, ਜਿੱਦਾਂ ਦੀ ਤੁਸੀਂ ਪਾਵਰ ਦੋਗੇ ਤਾਂ ਬਤੌਰ ਪਾਵਰ ਲੈ ਕੇ ਅਸੀਂ ਤੁਹਾਡੇ ਨਾਲ ਉੱਦਾਂ ਵੀ ਖੜ੍ਹੇ, ਸਮਾਜ ਦੇ ਤੌਰ ਤੇ ਵੀ ਖੜ੍ਹੇ ਹਾਂ ਤੇ ਉੱਦਾਂ ਵੀ ਖੜ੍ਹੇ ਹੋਵਾਂਗੇ।
ਸਰ, ਬਹੁਤ ਸਾਰੇ ਲੀਡਰ ਦੇਖਿਆ ਗੱਡੀ 'ਚ ਬੈਠਦੇ ਆਰਾਮ ਨਾਲ, ਪਰ ਮਰਜ਼ੀ ਨਾਲ ਬਾਹਰ ਉਤਰਦੇ, ਫਿਰ ਵਿੱਚ ਬੈਠ ਜਾਂਦੇ ਆ। ਜਦੋਂ ਮੈਂ ਤੁਹਾਨੂੰ ਦੇਖਿਆ ਕਿ ਠੰਡਾ ਜਿਹਾ ਸੁਭਾਅ, ਮਿੱਠਾ ਜਿਹਾ ਸੁਭਾਅ ਹੈ, ਕੋਈ ਗੁੱਸਾ ਨਹੀਂ, ਥੋੜ੍ਹੀ ਥੋੜ੍ਹੀ ਮੁਸਕਰਾਹਟ ਵੀ ਹੈ ਤੇ ਕੋਈ ਗਰਮੀ ਦਾ ਕੋਈ ਕਿਸੇ ਚੀਜ਼ ਦਾ ਅਸਰ ਨਹੀਂ ਹੈ, ਆਮ ਲੋਕਾਂ 'ਚ ਲਗਾਤਾਰ ਵਿਚਰ ਰਹੇ ਹੋ।
ਦੇਖੋ, ਇਹ ਤਾਂ ਜਿੰਨਾ ਆਪਾਂ, ਕਿਉਂਕਿ ਇਹ ਕੋਈ ਨਿੱਜ ਪ੍ਰਾਪਤੀ ਦਾ ਮਸਲਾ ਨਹੀਂ ਹੈਗਾ। ਜਦੋਂ ਆਪਾਂ ਇਹ 'ਚ ਆਏ ਹਾਂ, ਕੋਈ ਨਿੱਜੀ ਪ੍ਰਾਪਤੀ ਦਾ ਜਾਂ ਕੋਈ ਅਹਿਮ ਦਾ ਮਸਲਾ ਨਹੀਂ ਆ। ਇਹ ਤਾਂ ਹੈ ਵੀ ਤੁਸੀਂ ਆਪਣੇ ਆਪ ਨੂੰ ਲਗਾਤਾਰ ਚੇਂਜ ਕਰਨਾ ਆ, ਲਗਾਤਾਰ ਆਪਣੇ ਆਪ ਨੂੰ ਇੰਨਾ ਸੁਧਾਰਨਾ ਆ ਵੀ ਤੁਸੀਂ ਆਪਣੇ ਲੋਕਾਂ ਦੀ ਜ਼ਰੂਰਤਾਂ ਮੁਤਾਬਕ ਫਿੱਟ ਹੋ ਸਕੋ। ਤੇ ਇਸ ਕਰਕੇ ਉੱਦਾਂ ਅਸੀਂ ਆਪਣੇ ਆਪ ਨੂੰ, ਅਸੀਂ ਜਦੋਂ ਨਿੱਜੀ ਜ਼ਿੰਦਗੀ 'ਚ ਸਾਨੂੰ ਵੀ ਬੜਾ ਗੁੱਸਾ ਆਉਂਦਾ ਸੀ, ਅਸੀਂ ਲੜ ਵੀ ਪੈਂਦੇ ਸੀ, ਝਗੜ ਵੀ ਪੈਂਦੇ ਸੀ, ਪਰ ਜਦੋਂ ਇੱਕ ਅਸੀਂ ਸਮਾਜਿਕ ਜ਼ਿੰਮੇਵਾਰੀ ਵਿੱਚ ਆਏ ਤਾਂ ਫਿਰ ਅਸੀਂ ਆਪਣੇ ਆਪ ਨੂੰ ਲਗਾਤਾਰ ਉੱਦਾਂ ਢਾਲਣ ਦੀ ਕੋਸ਼ਿਸ਼ ਕੀਤਾ ਜਿੱਦਾਂ ਇੱਕ ਲੋਕਾਂ ਦਾ ਨੁਮਾਇੰਦਾ ਹੋਣਾ ਚਾਹੀਦਾ। ਉਹ ਜਿੱਦਾਂ ਦਾ ਵੀ ਹੋਣਾ ਚਾਹੀਦਾ, ਗੁੱਸਾ ਨਹੀਂ ਹੋਣਾ ਚਾਹੀਦਾ, ਪੇਸ਼ੈਂਸ ਨਹੀਂ ਹੋਣਾ ਚਾਹੀਦਾ, ਲੋਕਾਂ ਦੇ ਵਿੱਚ ਰਲ ਕੇ ਰਹੇ, ਉਹਨਾਂ ਦੀ ਗੱਲ ਸੁਣਨ ਦਾ ਸਬਰ ਹੋਣਾ ਚਾਹੀਦਾ। ਜੇ ਉਹ ਤੁਹਾਨੂੰ ਤਿੱਖੀ ਤੁਹਾਡੀ ਆਲੋਚਨਾ ਵੀ ਕਹਿਣ, ਤੁਹਾਡੇ ਮੂੰਹ ਤੇ ਵੀ ਸਿੱਧੀ ਗੱਲ ਮੰਨ, ਉਹ ਵੀ ਖਿੜੇ ਮੱਥੇ ਸਵੀਕਾਰ ਕਰਨੀ ਚਾਹੀਦੀ ਆ। ਤੇ ਲਗਾਤਾਰ ਮੈਂ ਆਪਣੇ ਆਪ ਨੂੰ ਸੁਧਾਰਿਆ ਆ ਵੀ ਇੰਨਾ ਮਤਲਬ ਇਸ ਲਗਾਤਾਰ ਲੱਗੇ ਰਹੀਦਾ ਵੀ ਅਸੀਂ ਲੋਕਾਂ ਮੁਤਾਬਕ ਬਣ ਸਕੀਏ। ਹਾਂ
ਸਰ, ਮੈਂ ਇੱਕ ਤੁਹਾਡੀ ਵੀਡੀਓ ਵੀ ਦੇਖਿਆ, ਤੁਸੀਂ ਗਏ ਉੱਥੇ ਵੀ ਅਸੀਂ ਮੌਜੂਦ ਸੀ। ਲੋਹੀਆਂ ਏਰੀਆ 2019 ਔਰ 2022 ਦੇ ਵਿੱਚ ਉਹਨਾਂ ਨੇ ਕਾਫੀ ਜਿਹੜਾ ਸੰਤਾਪ ਬਣਾਇਆ, ਉੱਥੋਂ ਦੇ ਬੰਨ ਟੁੱਟ ਕੇ ਹਾਲਾਤ ਮਾੜੇ, ਤੁਸੀਂ ਸਾਰਾ ਦੇਖ ਕੇ ਆਏ ਹੋ। ਗੱਲ ਕੀ ਹੋਈ ਕਿ ਆਮ ਆਦਮੀ ਪਾਰਟੀ ਦੇ ਸ਼ਸ਼ੀ ਦੇ ਰਿੰਕੂ ਜੀ ਵੀ ਹੁਣ ਇੱਥੋਂ ਖੜੇ ਆ ਤੇ ਕਹਿੰਦੇ ਉਹਨਾਂ ਦੇ ਬ੍ਰਦਰ ਜਦੋਂ ਉੱਥੇ ਜਾਂਦੇ ਆ ਤਾਂ ਉਹਨਾਂ ਦੇ ਗੱਡੀ ਦਾ ਤੇਲ ਖਤਮ ਹੋ ਜਾਂਦਾ। ਆਮ ਲੋਕ ਉਹਨਾਂ ਦੇ ਗੱਡੀ 'ਚ ਤੇਲ ਪਾਉਂਦੇ ਆ ਕਿ ਚੱਲ ਤੁਸੀਂ ਮਦਦ ਕਰਨ ਆਏ ਸੀ, ਅਸੀਂ ਤੁਹਾਡੀ ਮਦਦ ਕਰ ਦਿੰਦੇ ਆ, ਤੇਲ ਅਸੀਂ ਪਾਉਂਦੇ ਆ। ਜੇਕਰ ਤੁਹਾਨੂੰ ਮੌਕਾ ਦਿੰਦੇ ਆ, ਤੁਸੀਂ ਜਿੱਤਦੇ ਹੋ, ਉਸ ਏਰੀਆ ਦੇ ਲਈ ਵੀ ਕੋਈ ਖਾਸ ਰੱਖੋਗੇ?
ਮੈਂ ਉਹੀ ਕਹਿ ਰਿਹਾ ਵੀ ਦੇਖੋ, ਜਿਹੜੀ ਡਿਵੈਲਪਮੈਂਟ ਕਦੋਂ ਹੁੰਦੀ ਆ, ਜਦੋਂ ਤੁਹਾਡਾ ਲੋਕਾਂ ਨਾਲ ਪਿਆਰ ਹੁੰਦਾ। ਤੁਸੀਂ ਉਹ ਨੁਮਾਇੰਦਾ ਚੁਣ ਦੋ ਜਿਹਦਾ ਲੋਕਾਂ ਨਾਲ ਪਿਆਰ ਹੈ ਨਹੀਂ, ਚਾਹੇ ਉਹਦੇ ਕੋਲ ਜਿੰਨੀ ਮਰਜ਼ੀ ਪਾਵਰ ਆ ਜਾਵੇ, ਉਹਨੇ ਨਹੀਂ ਕੰਮ ਕਰਨਾ। ਜਿੱਦਾਂ ਆਪਾਂ ਪਰਿਵਾਰ ਆ, ਜਦੋਂ ਆਪਣੀ ਪਰਿਵਾਰ ਨਾਲ ਅਟੈਚਮੈਂਟ ਹੁੰਦੀ ਆ ਤੇ ਜੇ ਰਾਤ ਨੂੰ ਵੀ ਮੁਸ਼ਕਲ ਆਈ, ਸਾਰਾ ਪਰਿਵਾਰ ਜਾਗ ਜਾਂਦਾ। ਤੇ ਇਹ ਜਦੋਂ ਤੁਹਾਡੀ ਲੋਕਾਂ ਨਾਲ ਅਟੈਚਮੈਂਟ ਆ ਤੇ ਤੁਸੀਂ ਸੁਭਾਵਿਕ ਆ ਵੀ ਜਿੱਥੇ ਤੁਹਾਨੂੰ ਲੱਗਦਾ ਮੁਸ਼ਕਿਲ ਆ, ਜਿੱਥੇ ਲੋਕ ਪਰੇਸ਼ਾਨ ਆ, ਸੁਭਾਵਿਕ ਤੌਰ ਤੇ ਅਸੀਂ ਉੱਥੇ ਪਹੁੰਚਣਾ ਹੀ ਪਹੁੰਚਣਾ ਆ। ਤੇ ਪੱਤਰਕਾਰੀ ਖੇਤਰ ਵਿੱਚ ਵੀ ਇੱਦਾਂ ਜਦੋਂ ਸਾਨੂੰ ਲੱਗਦਾ ਫਲਾਨੀ ਜਗ੍ਹਾ ਮਸਲਾ ਆ, ਚਲੋ ਜੀ ਪਹੁੰਚੀਏ, ਜਾ ਕੇ ਕਵਰ ਕਰੀਏ ਤੇ ਹੱਲ ਕਰਨ ਵਿੱਚ ਆਪਣਾ ਯੋਗਦਾਨ ਪਾਈਏ। ਪੱਤਰਕਾਰੀ ਵਾਲਾ ਸੁਭਾਅ ਵੀ ਸਾਡਾ ਉਹੀ ਮੌਜੂਦ ਆ ਵੀ ਜਿੱਥੇ ਕਿਤੇ ਮਸਲਾ ਹੋਇਆ ਉੱਥੇ ਪਹੁੰਚਾਂਗੇ ਤੇ ਉਹਨੂੰ ਹੱਲ ਕਰਾਂਗੇ।
ਜਲੰਧਰ 'ਚ ਸਰ ਬਥੇਰੇ ਪੱਤਰਕਾਰ ਆ, ਮੈਂ ਵੀ ਪੱਤਰਕਾਰ ਹਾਂ, ਕੋਈ ਵੋਟਾਂ ਮੋਟਾਂ ਦਾ ਵੀ ਸੁਨੇਹਾ ਅੱਜ ਦਿਓਗੇ?
ਦੇਖੋ, ਪੱਤਰਕਾਰ ਭਾਈਚਾਰਾ ਚਲੋ ਉਹਨਾਂ ਨੂੰ ਨੁਮਾਇੰਦਗੀ ਮਿਲਣ ਜਾ ਰਹੀ ਆ ਤੇ ਪੱਤਰਕਾਰ ਭਾਈਚਾਰੇ ਨੂੰ ਵੀ ਨਾਲ ਆਉਣਾ ਚਾਹੀਦਾ ਆ। ਤੇ ਮੈਂ ਤਾਂ ਇਹੀ ਅਪੀਲ ਕਰੂੰਗਾ, ਐਡਵੋਕੇਟ ਭਾਈਚਾਰਾ ਵੀ ਸਾਡਾ ਨਾਲ ਆ, ਵੀ ਸਾਰੇ ਹੀ ਭਾਈਚਾਰੇ ਹੈਗੇ ਸਾਰੇ।
ਖੂਬੀਆਂ ਸਾਰੀਆਂ ਜੀ ਤੁਹਾਡੇ 'ਚ, ਇਹ ਗੱਲ ਮੈਂ ਪੱਕੀ ਦੇਖ ਲਈ ਹੈ।
ਚਲੋ ਇਹ ਕੋਈ ਕੁਦਰਤੀ ਹੁੰਦਾ ਹੈਗਾ, ਪਰ ਇਹ ਆ ਵੀ ਅਸੀਂ ਨਿੱਜ ਲਈ ਨਹੀਂ ਵਰਤੀ, ਵੀ ਜਿਹੜੀ ਵੀ ਸਾਡੀ ਖੂਬੀ ਆ, ਮਤਲਬ ਅਸੀਂ ਪੱਤਰਕਾਰ ਬਣੇ ਉਹ ਵੀ ਸਮਾਜ ਲਈ ਵਰਤੀ, ਐਡਵੋਕੇਟ ਲਾ ਕੀਤੀ ਉਹ ਵੀ ਲੋਕਾਂ ਦੀ ਬਿਹਤਰੀ, ਅਸੀਂ ਕਿੱਦਾਂ ਉਹਨੂੰ ਕਾਨੂੰਨੀ ਮਦਦ ਕਰ ਸਕਦੇ, ਜੋ ਵੀ ਅਸੀਂ ਗੁਣ ਹਾਸਲ ਕੀਤਾ ਅਸੀਂ ਸਮਾਜ ਲਈ ਵਰਤਿਆ ਹੈਗਾ।
ਜਾਂਦੇ ਜਾਂਦੇ ਸਰ ਕੋਈ ਖਾਸ ਸੁਨੇਹਾ, ਕੋਈ ਮੈਸੇਜ ਦੇਣਾ ਚਾਹੋ?
ਮੈਂ ਇਹੀ ਹਰ ਜਗ੍ਹਾ ਕਹਿ ਰਿਹਾ ਵੀ 77 ਸਾਲ ਆਪਾਂ ਸਾਰਿਆਂ ਨੂੰ ਮੌਕਾ ਦੇ ਦਿੱਤਾ ਔਰ ਬਹੁਤ ਜ਼ਿਆਦਾ ਮੌਕੇ ਦਿੱਤੇ। ਕਾਂਗਰਸ ਨੂੰ 4 ਵਾਰ MP ਬਣਦੇ ਰਹੇ ਆ, ਅਕਾਲੀ ਦਲ BJP ਨੂੰ ਮੌਕਾ ਦਿੱਤਾ, ਆਪ ਨੂੰ ਵੀ ਹੁਣ 5 ਸਾਲ ਮੌਕਾ ਦੇ ਦਿੱਤਾ, ਵੀ ਇੱਕ ਵਾਰ ਸਾਨੂੰ ਵੀ ਮੌਕਾ ਦੇ ਕੇ ਦੇਖ ਲਓ, ਤਾਂ ਕਿ ਜਿਹੜੇ ਮੁਸ਼ਕਿਲ ਆ, ਕਿਉਂਕਿ ਇਹਨਾਂ ਨੂੰ ਮੌਕਾ ਦੇਣ ਦੇ ਬਾਅਦ ਆਪਾਂ ਜਿੱਥੇ ਹੈਗੇ ਉੱਥੇ ਹੀ ਹੈਗੇ। ਅੱਜ ਵੀ ਬੰਦੇ ਕੋਲ ਮੁੱਢਲੀਆਂ ਜ਼ਰੂਰਤਾਂ ਨਹੀਂ ਉਹਦੀਆਂ ਪੂਰੀਆਂ ਹੋਈਆਂ, ਤੇ ਇੱਕ ਵਾਰ ਸਾਨੂੰ ਮੌਕਾ ਜਲੰਧਰ ਦੇ ਲੋਕ ਦੇਖਣ, ਅਸੀਂ ਉਹਨਾਂ ਨੂੰ ਸ਼ਿਕਾਇਤ ਦਾ ਮੌਕਾ ਨਹੀਂ ਦੇਵਾਂਗੇ ਅਸੀਂ।
ਸਰ, ਬਹੁਤ ਬਹੁਤ ਧੰਨਵਾਦ ਆਪਣਾ ਕੀਮਤੀ ਸਮਾਂ ਦੇਣ ਲਈ।
ਠੀਕ ਹੈ ਸਰ, ਧੰਨਵਾਦ ਜੀ।
ਤਾਂ ਨੂਰਮਹਿਲ ਦੇ ਵਿੱਚ ਬਸਪਾ ਦਾ ਯਾਨੀ ਕਿ ਬਹੁਜਨ ਸਮਾਜ ਪਾਰਟੀ ਦਾ ਇੱਕ ਦਫ਼ਤਰ ਖੁੱਲ੍ਹਿਆ ਔਰ ਇਕੱਠ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਲੋਕ ਆਪ ਮੁਹਾਰੇ ਇੱਥੇ ਚੱਲ ਕੇ ਪਹੁੰਚ ਚੁੱਕੇ ਆ। ਤਾਂ ਸਿੱਧੀਆਂ ਲਾਈਵ ਤਸਵੀਰਾਂ ਤੁਹਾਡੇ ਤੱਕ ਅਸੀਂ ਪਹੁੰਚਾ ਰਹੇ ਹਾਂ। ਕੈਮਰਾਮੈਨ ਮਨਜੀਤ ਦੇ ਨਾਲ ਹਰਦੀਪ, NNR news, Nurmahal.